ਇਹ ਤਾਂ ਵੈਸੇ ਗੱਡੀ ਐਡੀ ਫਾਸਟ ਸਾਡੀ ਵੀ ਸੀ, ਇਹਨੇ ਗੱਡੀ ਵਾਲੀ ਸਿੱਧੀ ਕਰਤੀ ਮੂਹਰੇ ਯਾਰ। ਉਹ ਮੁੰਡੇ ਤੇ ਇੱਕੇ ਦਮ ਵੱਟ ਦੀ ਥਾਂ ਜਿੱਥੇ ਚਲਾ ਇੱਧਰ ਨੂੰ ਲੈ ਆਇਆ।
वो उधर जा रही थी मैक्स, तो मैंने इधर बचाया, तो मैंने उधर चली आ रही है।
ਇਹ ਗੱਲ ਮੰਨਦੇ ਵੀ ਤਰੀਕਾ ਗਲਤ ਆ ਕੁੱਟਣ ਦਾ, ਸਾਥੋਂ ਵੀ ਗੱਡੀ ਲੱਗ ਸਕਦੀ ਹੈ, ਪਰ ਇਹ ਗੱਲ ਨਹੀਂ ਸੀ ਕਹਿੰਦੇ।
ਕੱਲੇ ਡਰਾਈਵਰ ਨੇ ਕੁੱਟਿਆ, ਉਹ ਉਹਨਾਂ ਦੇ ਵੀ ਸੱਟਾਂ ਲੱਗੀਆਂ ਬਾਈ, ਸਿਰ 'ਤੇ ਸੱਟਾਂ ਲੱਗੀਆਂ ਉਹਨਾਂ ਦੇ ਵੱਡੇ ਵੀਰ।
ਪਰ ਇਹਨੇ ਗੱਡੀ ਜਮਾਂ ਹੀ ਆਊਟ ਲਈ ਆਉਂਦਾ ਵੀਰ।
ਨੂੰ ਵੀ ਪਤਾ ਇੱਥੇ ਬੈਠਾ ਸੀ।
ਜਾਣ ਬੁੱਝ ਕੇ ਐਕਸੀਡੈਂਟ ਕੋਈ ਨਹੀਂ ਕਰਦਾ, ਠੀਕ ਹੈ?
ਨਹੀਂ ਗੱਲ ਸਹੀ
ਇਹ ਤਾਂ ਹੈ ਨਹੀਂ ਤੁਸੀਂ ਕਹਿ ਦੋ ਕਿ ਇਹਦੀ ਗਲਤੀ ਹੈ, ਕਿ ਉਹਦਾ ਗਲਤੀ ਤੁਹਾਡੀ ਹੋਵੇ। ਸੀਸੀਟੀਵੀ ਵਗੈਰਾ ਲੱਗੇ ਆ ਸਾਰੇ ਉਰੇ।
ਗਲਤੀ ਉਹ ਤਾਂ ਵੀਰੇ ਕੈਮਰੇ ਲੱਗੇ ਆ, ਉਹ ਸੜਕ ਆ, ਫੋਟੋਆਂ ਖਿੱਚੀਆਂ ਵੀਆਂ, ਸਾਰਾ ਕੁਝ ਆਜੂ, ਗਲਤੀ ਕਿਹਦੀ ਹੈ?
ਹਾਂ,
ਪਿਕਅਪ ਵੈਨ ਤੇ ਟਰੱਕ ਵਿਚਕਾਰ ਜ਼ਬਰਦਸਤ ਟੱਕਰ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ ਤੇ ਤੁਹਾਨੂੰ ਦੱਸ ਦਈਏ ਕਿ ਇਸ ਟੱਕਰ ਤੋਂ ਬਾਅਦ ਜਦੋਂ ਇਹ ਭਿਆਨਕ ਟੱਕਰ ਹੁੰਦੀ ਹੈ ਤੇ ਉਸ ਤੋਂ ਬਾਅਦ ਟਰੱਕ ਡਰਾਈਵਰ ਦੀ ਬੇਰਹਿਮੀ ਦੇ ਨਾਲ ਕੁੱਟਮਾਰ ਵੀ ਕੀਤੀ ਜਾਂਦੀ ਹੈ। ਜੀ ਹਾਂ, ਪਿਕਅਪ ਵੈਨ ਡਰਾਈਵਰ ਦੇ ਵੱਲੋਂ ਟਰੱਕ ਡਰਾਈਵਰ ਦੀ ਬੇਰਹਿਮੀ ਦੇ ਨਾਲ ਕੁੱਟਮਾਰ ਵੀ ਕੀਤੀ ਗਈ। ਮੌਕੇ ਤੇ ਲੋਕ ਵੀ ਇਕੱਠਾ ਹੋ ਜਾਂਦੇ ਨੇ ਤੇ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਇਸ ਹਾਦਸੇ ਦੇ ਵਿੱਚ ਗੱਡੀਆਂ ਜਿਹੜੀਆਂ ਨੇ ਪੂਰੇ ਤਰੀਕੇ ਦੇ ਨਾਲ ਨੁਕਸਾਨੀਆਂ ਜਾਂਦੀਆਂ ਨੇ। ਹਾਲਾਂਕਿ ਇਸ ਹਾਦਸੇ ਦੇ ਵਿੱਚ ਦੋਵੇਂ ਡਰਾਈਵਰਾਂ ਨੂੰ ਕਿਸੇ ਤਰੀਕੇ ਦੀ ਕੋਈ ਵੀ ਸੱਟ ਨਹੀਂ ਲੱਗਦੀ, ਕੋਈ ਵੀ ਜਾਨੀ ਨੁਕਸਾਨ ਦੀ ਖਬਰ ਸਾਹਮਣੇ ਨਹੀਂ ਆਈ, ਪਰ ਇਸ ਹਾਦਸੇ ਤੋਂ ਬਾਅਦ ਪਿਕਅਪ ਵੈਨ ਚਾਲਕ ਇੰਨਾ ਕੁ ਜ਼ਿਆਦਾ ਗੁੱਸੇ ਦੇ ਵਿੱਚ ਆ ਜਾਂਦਾ ਕਿ ਉਹ ਟਰੱਕ ਡਰਾਈਵਰ ਦੀ ਕੁੱਟਮਾਰ ਕਰਦਾ, ਜਿਸ ਤੋਂ ਬਾਅਦ ਟਰੱਕ ਡਰਾਈਵਰ ਗੰਭੀਰ ਰੂਪ ਦੇ ਵਿੱਚ ਜ਼ਖਮੀ ਦੱਸਿਆ ਜਾ ਰਿਹਾ ਹੈ, ਜਿਸ ਦਾ ਨੇੜਲੇ ਹਸਪਤਾਲ ਦੇ ਵਿੱਚ ਇਲਾਜ ਚੱਲ ਰਿਹਾ ਹੈ ਤੇ ਉਸ ਤੋਂ ਬਾਅਦ ਮੌਕੇ ਤੇ ਪੁਲਿਸ ਵੀ ਪਹੁੰਚਦੀ ਹੈ। ਪੁਲਿਸ ਦੇ ਵੱਲੋਂ ਇਸ ਸਾਰੇ ਮਾਮਲੇ ਦੀ ਜਾਂਚ ਵੀ ਕੀਤੀ ਜਾ ਰਹੀ ਹੈ ਤੇ ਉੱਥੇ ਹੀ ਚਸ਼ਮਦੀਦਾ ਦੇ ਵੱਲੋਂ ਇਹ ਗੱਲਾਂ ਜਿਹੜੀਆਂ ਨੇ ਉਹ ਸਾਂਝੀਆਂ ਕੀਤੀਆਂ ਗਈਆਂ ਨੇ ਕਿ ਟਰੱਕ ਡਰਾਈਵਰ ਦੀ ਬੁਰੇ ਤਰੀਕੇ ਦੇ ਨਾਲ ਕੁੱਟਮਾਰ ਹੋਈ ਹੈ, ਜਿਸ ਤੋਂ ਬਾਅਦ ਉਹ ਬਹੁਤ ਹੀ ਜ਼ਿਆਦਾ ਜਿਹੜਾ ਉਸ ਦੀ ਹਾਲਤ ਖਰਾਬ ਹੈ, ਗੰਭੀਰ ਰੂਪ ਦੇ ਵਿੱਚ ਜ਼ਖਮੀ ਦੱਸਿਆ ਜਾ ਰਿਹਾ ਟਰੱਕ ਡਰਾਈਵਰ ਤੇ ਉੱਥੇ ਹੀ ਪੁਲਿਸ ਦੇ ਵੱਲੋਂ ਇਸ ਪੂਰੇ ਮਾਮਲੇ ਦੀ ਜਾਂਚ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਤੇ ਉੱਥੇ ਹੀ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਲੋਕ ਜਿਹੜੇ ਨੇ ਉਹ ਇਕੱਠੇ ਹੋ ਜਾਂਦੇ ਨੇ ਜਦੋਂ ਇਹ ਹਾਦਸਾ ਵਾਪਰਦਾ ਹੈ ਤੇ ਉੱਥੇ ਹੀ ਤਸਵੀਰਾਂ ਤੁਸੀਂ ਗੱਡੀਆਂ ਦੀਆਂ ਵੀ ਵੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਗੱਡੀਆਂ ਵੀ ਪੂਰੇ ਤਰੀਕੇ ਦੇ ਨਾਲ ਨੁਕਸਾਨੀਆਂ ਜਾ ਚੁੱਕੀਆਂ ਨੇ, ਫਿਰ ਚਾਹੇ ਉਹ ਟਰੱਕ ਹੈ ਜਾਂ ਚਾਹੇ ਉਹ ਪਿਕਅਪ ਵੈਨ ਹੈ, ਦੋਵੇਂ ਵਾਹਨ ਪੂਰੇ ਤਰੀਕੇ ਦੇ ਨਾਲ ਨੁਕਸਾਨੇ ਗਏ ਨੇ।
ਇਹ ਤਾਂ ਵੈਸੇ ਗੱਡੀ ਐਡੀ ਫਾਸਟ ਸਾਡੀ ਵੀ ਸੀ, ਇਹਨੇ ਗੱਡੀ ਵਾਲੀ ਸਿੱਧੀ ਕਰਤੀ ਮੂਹਰੇ ਯਾਰ। ਉਹ ਮੁੰਡੇ ਤੇ ਇੱਕੇ ਦਮ ਵੱਟ ਦੀ ਥਾਂ ਜਿੱਥੇ ਚਲਾ ਇੱਧਰ ਨੂੰ ਲੈ ਆਇਆ।
ਕਿੰਨੇ ਜਣੇ ਸੀ ਗੱਡੀ 'ਚ?
ਦੋ ਜਣੇ ਸੀ ਵੀਰੇ,
ਸੱਟ ਚੋਟ ਕਿਹਦੇ ਲੱਗੀ ਹੈ?
ਦੋਨਾਂ ਦੀ ਲੱਗੀ ਹੈ ਬਾਈ,
ਦੋਨਾਂ ਦੀ
ਕਿੰਨੀ ਕਿੰਨੀ ਸੱਟ ਹੈ?
ਡਰਾਈਵਰ ਦੇ ਸਿਰ 'ਚ ਲੱਗੀ ਹੈ, ਦੂਜੇ ਦੇ ਇੱਧਰ ਅੱਖ ਤੇ ਲੱਗੀ ਹੈ ਬਾਈ।
ਉਹ ਸਿਰ ਚ ਆ ਵੀਰ, ਦੇਖੋ ਹੁਣ ਲੈ ਕੇ ਗਿਆ ਆ ਮੁੰਡਿਆਂ ਨੂੰ, ਜਿੰਨੀ ਕੁ ਵੱਜੀ ਉਹਨਾਂ ਦਾ ਆਪਾਂ ਦੇਖ ਲੈਂਦੇ ਹਾਂ, ਉਹਦਾ ਸਾਨੂੰ ਐਡਾ ਹੋਣੀ
ਕੱਲੇ ਡਰਾਈਵਰ ਨੇ ਕੁੱਟਿਆ, ਹੋਰ ਕੈਮਰੇ ਚੈੱਕ ਕਰ ਲਓ ਜੇ ਅਸੀਂ ਹੱਥ ਵੀ ਲਾਇਆ ਹੋਵੇ ਬਾਈ।
ਤਰੀਕਾ ਗਲਤ। ਅਸੀਂ ਇਹ ਗੱਲ ਮੰਨਦੇ ਵੀ ਤਰੀਕਾ ਗਲਤ ਆ ਕੁੱਟਣ ਦਾ, ਸਾਥੋਂ ਵੀ ਗੱਡੀ ਲੱਗ ਸਕਦੀ ਹੈ, ਪਰ ਇਹ ਗੱਲ ਨਹੀਂ ਸੀ ਕਹਿੰਦੇ।
ਕੱਲੇ ਡਰਾਈਵਰ ਨੇ ਕੁੱਟਿਆ, ਉਹ ਉਹਨਾਂ ਦੇ ਵੀ ਸੱਟਾਂ ਲੱਗੀਆਂ ਬਾਈ, ਸਿਰ 'ਤੇ ਸੱਟਾਂ ਲੱਗੀਆਂ ਉਹਨਾਂ
ਇਹ ਤਾਂ
ਪਰ ਇਹਨੇ ਗੱਡੀ ਜਮਾਂ ਹੀ ਆਊਟ ਲਈ ਆਉਂਦਾ ਵੀਰ।
ਦੇ ਵੱਡੇ ਵੀਰ।
ਚਲ ਮਾੜੀ ਮੋਟੀ ਸਾਈਡ ਮੰਨੀ ਚੱਲ।
ਮੰਨ ਲੈਂਦੇ ਇਹਦੀ ਗਲਤੀ।
मैं उस साइड था, मैंने बचाया इधर के लिए गाड़ी, वो उधर जा रही थी मैक्स, तो मैंने इधर बचाया, तो मैंने उधर चली आ रही है, फिर आगे उधर ही मैक्स इधर ही मेरे साइड में आ गई, तो लगी गाड़ी।
अच्छा, तेरी वाली साइड में बजी गाड़ी।
अब मेरी साइड में गाड़ी लगी आ गई।
अच्छा, तेरे को पीटा भी है उन्होंने?
बहुत मारा मैं, मुझे नहीं मालूम है।
कहाँ के ये वाले, कहाँ के हैं?
ਲੋਕਲ ਹੈ, ਨੂੰ ਵੀ ਪਤਾ ਇੱਥੇ ਬੈਠਾ ਸੀ।
ਜਾਣ ਬੁੱਝ ਕੇ ਐਕਸੀਡੈਂਟ ਕੋਈ ਨਹੀਂ ਕਰਦਾ, ਠੀਕ ਹੈ?
ਨਹੀਂ ਗੱਲ ਸਹੀ
ਇਹ ਤਾਂ ਹੈ ਨਹੀਂ ਤੁਸੀਂ ਕਹਿ ਦੋ ਕਿ ਇਹਦੀ ਗਲਤੀ ਹੈ, ਕਿ ਉਹਦਾ ਗਲਤੀ ਤੁਹਾਡੀ ਹੋਵੇ। ਸੀਸੀਟੀਵੀ ਵਗੈਰਾ ਲੱਗੇ ਆ ਸਾਰੇ ਉਰੇ।
ਗਲਤੀ ਉਹ ਤਾਂ ਵੀਰੇ ਕੈਮਰੇ ਲੱਗੇ ਆ, ਉਹ ਸੜਕ ਆ, ਫੋਟੋਆਂ ਖਿੱਚੀਆਂ ਵੀਆਂ, ਸਾਰਾ ਕੁਝ ਆਜੂ, ਗਲਤੀ ਕਿਹਦੀ ਹੈ?
ਹਾਂ,
ਇਹਦਾ ਵੀਰੇ ਗੱਡੀ ਮੁੰਡੇ ਨੇ ਇੱਧਰ
ਚਾਹੇ
ਹਾਂ,
ਖਿੱਚ
ਗਲਤੀ ਵੀ ਹੈ, ਕੁੱਟਣ ਦਾ ਰਾਈਟ ਕਿਸੇ ਨੂੰ ਨਹੀਂ ਹੈ, ਪੁਲਿਸ ਨਹੀਂ ਕੁੱਟਦੀ ਹੈ।
ਉਹਦਾ ਗੱਲ ਕੁਦਰਤੀ ਲੈ ਕੇ ਇਹਨੂੰ ਇੱਥੇ ਮੈਂ ਹੀ ਆਇਆ, ਮੈਂ ਕਿਹਾ ਨਹੀਂ ਮਾਰ।
ਕੁੱਟਣ ਵਾਲਾ ਵੀਰੇ ਡਰਾਈਵਰ ਕਹਿੰਦੇ ਮਾਰਿਆ, ਡਰਾਈਵਰ ਜਿਹਦਾ।